ਪਨਬੱਸ ਤੇ PRTC ਖੁਦ ਮੁਖਤਿਆਰ ਅਦਾਰੇ ਨੇ ਜਿਹੜੇ ਆਪਣਾ ਕਮਾਉਂਦੇ ਆ ਤੇ ਉਹਦੇ ਨਾਲ ਇਹ ਫ੍ਰੀ ਸਹੂਲਤਾਂ ਵੀ ਦਿੰਦੇ ਆ ਤੇ ਉਸ ਤੋਂ ਬਾਅਦ ਜਿਹੜੀਆਂ ਮਤਲਬ ਡੀਜ਼ਲ ਜਾਂ ਤਨਖਾਹਾਂ ਦਾ ਖਰਚਾ ਵੀ ਪੂਰਾ ਕਰਦੇ ਆ। ਪਰ ਕਿਤੇ ਨਾ ਕਿਤੇ ਸਰਕਾਰ ਨੇ ਬਜਟ ਬਹੁਤ ਘੱਟ ਰੱਖ ਕੇ ਤੇ ਵਿਭਾਗਾਂ ਨੂੰ ਡੋਬਣ ਵਾਲੀ ਪ੍ਰਕਿਰਿਆ ਸ਼ੁਰੂ ਕੀਤੀ ਆ।
ਮੇਰਾ ਮਾਨ ਭਗਵੰਤ ਮਾਨ ਕਹਿ ਸਕਦੇ ਹੁਣ ਇੰਨਾ ਗੱਲ?
ਨਹੀਂ ਜੀ, ਅਸੀਂ ਇਹ ਕਹਿ ਕੇ ਆਪਣੇ ਆਪ ਨੂੰ ਹੁਣ ਸ਼ਰਮਿੰਦਗੀ ਮਹਿਸੂਸ ਕਰ ਰਹੇ ਹਾਂ,
congress 'ਚ ਰਹੇ ਜਾਂ ਅਕਾਲੀ ਦਲ 'ਚ ਰਹੇ ਆ, ਉਹਨਾਂ ਦੀਆਂ ਆਪਣੀਆਂ ਬੱਸਾਂ ਸੀਗੀਆਂ, ਉਹ ਧਨਾਢ ਲੋਕ ਸੀਗੇ। ਉਹਨਾਂ ਦੀਆਂ ਬੱਸ ਸਟੈਂਡਾਂ ਦੇ ਵਿੱਚ ਰੋਡ 'ਤੇ ਬਦਮਾਸ਼ੀਆਂ ਹੁੰਦੀਆਂ ਸੀਗੀਆਂ, ਜਿੱਥੇ ਉਹ ਪੈਸਾ ਦੇ ਕੇ ਨਹੀਂ, ਉਹ ਆਪਣੀ ਬਦਮਾਸ਼ੀ ਨਾਲ ਟਾਈਮ ਮਤਲਬ ਲਾਉਂਦੇ ਰਹੇ ਆ। ਕਿਉਂਕਿ ਇਹੋ ਜਿਹੇ ਹਾਲਾਤ ਰਹੇ ਵੀ ਸਰਕਾਰ ਦੇ ਟਾਈਮ ਚਾਹੇ PRTC ਦੇ ਹੋਣ ਚਾਹੇ ਰੋਡਵੇਜ ਦੇ ਹੋਣ, ਉਹ ਬੰਦ ਰਹੇ ਆ। ਇਹਨਾਂ ਧਨਾਢ ਲੋਕਾਂ ਦੇ ਟਾਈਮ ਸਰਕਾਰ ਦੇ ਟਾਈਮਾਂ ਦੇ ਵਿੱਚ ਟਾਈਮ ਚੱਲਦੇ ਰਹੇ ਆ, ਜਿਹਦਾ ਨੁਕਸਾਨ ਵੱਡੇ ਪੱਧਰ 'ਤੇ ਪੰਜਾਬ ਰੋਡਵੇਜ PRTC ਨੂੰ ਹੋਇਆ।
ਕਹਿੰਦੇ ਸੀ ਵਿਹਲੇ ਖਾ ਖਾ ਕੇ ਤਾਂ ਖੂਹ ਵੀ ਖਾਲੀ ਹੋ ਜਾਂਦੇ ਆ। ਸੋ ਇਹ ਗੱਲਾਂ ਸਿਆਣੇ ਨੇ ਕਹੀਆਂ ਸੀ, ਤੋਂ ਇਹ ਗੱਲਾਂ ਹੁਣ ਸਾਹਮਣੇ ਜੱਗ ਜ਼ਾਹਰ ਹੋ ਰਹੀਆਂ ਨੇ।
ਦੋਨਾਂ ਵਿਭਾਗਾਂ 'ਚ ਪਨਬੱਸ PRTC 'ਚ ਲਗਭਗ 400 ਦੇ ਕਰੀਬ ਬੱਸਾਂ ਕੰਡਮ ਹੋ ਗਈਆਂ ਨੇ। ਇੱਕ ਵੀ ਬੱਸ ਜਿਹੜੀ ਉਹ ਨਵੀਂ ਨਹੀਂ ਪਾਈ ਸਰਕਾਰੀ, ਤੇ ਜਿਹਦੇ ਨਾਲ ਲੱਗਦਾ ਹੀ ਆ ਕਿ ਵਿਭਾਗ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਾਲਾਤਾਂ 'ਚ ਬੰਦ ਹੋ ਜਾਊਗਾ।
ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰਾਂ ਦੋਹਰੀ ਨੀਤੀ ਚੱਲਦੀਆਂ ਪਈਆਂ ਨੇ? ਇੱਕ ਪਾਸੇ ਤਾਂ ਫਰੀ ਦਾ ਸਫ਼ਰ ਦੇ ਕੇ ਲੋਕਾਂ ਨੂੰ ਖੁਸ਼ ਕਰੀਏ, ਪਰ ਇਹ ਅਦਾਰਾ ਖਤਮ ਕਰ ਰਹੀਆਂ ਨੇ। ਜਿੱਦਣ ਇਹ ਅਦਾਰਾ ਖਤਮ ਹੋ ਗਿਆ, ਫਿਰ ਪ੍ਰਾਈਵੇਟ ਵਾਲਿਆਂ ਦੀ ਲੁੱਟ। ਜਿੱਦਾਂ ਪ੍ਰਾਈਵੇਟ ਅਦਾਰੇ ਦਾ ਪਹਿਲਾਂ ਹੀ ਇੱਕ ਬੱਸ ਵਾਲੇ ਨੇ 50 50, 100 100, 500 500 ਬੱਸਾਂ ਵਾਲੇ ਹੋ ਗਏ, ਪਰ ਸਰਕਾਰੀ ਹੈ ਜੋ ਉੱਥੇ ਉੱਥੇ ਹੈ।
ਅੱਜ ਲੋਕਾਂ ਦੀ ਆਬਾਦੀ ਦਿਨੋਂ ਦਿਨ ਵੱਧ ਰਹੀ ਆ ਤੇ ਬੱਸਾਂ ਘਟਾਈਆਂ ਜਾ ਰਹੀਆਂ। ਜੇਕਰ ਪ੍ਰੋਪਰ ਬੱਸਾਂ ਹੋਣਗੀਆਂ, ਪ੍ਰਾਈਵੇਟ ਨੂੰ ਪਰਮਿਟ ਨਾ ਦਿੱਤੇ ਜਾਣਗੇ, ਤੇ ਪ੍ਰਾਈਵੇਟ ਕਿੱਦਾਂ ਇਹ ਚੀਜ਼ ਦਾ ਫਾਇਦਾ ਲੈ ਜੂਗੀ?
ਕਿਉਂਕਿ ਕਿਤੇ ਨਾ ਕਿਤੇ ਸਾਡੇ ਵਿੱਚ ਪੁਰਾਣੇ ਸਮੇਂ 'ਚ ਘਾਟਾ ਰਹਿਣ ਕਰਕੇ ਅੱਜ ਅਸੀਂ ਇਸ ਕਗਾਰ ਤੇ ਪਹੁੰਚੇ ਹਾਂ ਕਿ ਸਾਨੂੰ ਦੁਬਾਰਾ ਮੁੜ ਆਪਣੀ ਆਵਾਜ਼ ਬੁਲੰਦ ਕਰਨੀ ਪੈ ਰਹੀ ਆ।
ਪ੍ਰਾਈਮ ਤੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਸਿਆਣੇ ਕੁਝ ਗੱਲਾਂ ਕਹਿੰਦੇ ਹੁੰਦੇ ਸੀ, ਪਰ ਉਹ ਗੱਲਾਂ ਹੁਣ ਸਮਝ ਲੱਗਦੀਆਂ ਵੀ ਉਹ ਸੱਚ ਹੀ ਹੁੰਦੀਆਂ। ਕਹਿੰਦੇ ਸੀ ਵਿਹਲੇ ਖਾ ਖਾ ਕੇ ਤਾਂ ਖੂਹ ਵੀ ਖਾਲੀ ਹੋ ਜਾਂਦੇ ਆ। ਸੋ ਇਹ ਗੱਲਾਂ ਸਿਆਣੇ ਨੇ ਕਹੀਆਂ ਸੀ, ਤੋਂ ਇਹ ਗੱਲਾਂ ਹੁਣ ਸਾਹਮਣੇ ਜੱਗ ਜ਼ਾਹਰ ਹੋ ਰਹੀਆਂ ਨੇ। ਸੋ ਜੱਗ ਜ਼ਾਹਰ ਕਿੱਦਾਂ ਹੋ ਰਹੀਆਂ ਨੇ? ਸਰਕਾਰਾਂ ਆਪਣੀ ਕੁਰਸੀ ਕਾਇਮ ਕਰਨ ਲਈ ਵੱਡੀਆਂ ਫਰੀ ਦੀਆਂ ਸਕੀਮਾਂ ਦਿੰਦੀਆਂ ਨੇ, ਪਰ ਉਹ ਸਕੀਮਾਂ ਮੁੜ ਘਿੜ ਕੇ ਕਹਿੰਦੇ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਤੇ ਉਹ ਜਨਤਾ ਦੇ ਉੱਤੇ ਜਾਂ ਫਿਰ ਜਿਹੜਾ ਮਹਿਕਮੇ ਦੀਆਂ ਫਰੀ ਸਕੀਮਾਂ ਹੁੰਦੀਆਂ, ਉਹਦੇ ਤੇ ਵੀ ਉਹ ਸਕੀਮਾਂ ਦੀ ਗਾਜ ਗਿਰਨੀ ਲਾਜ਼ਮੀ ਹੁੰਦੀ ਹੈ। ਜਿੱਦਾਂ ਕਿ ਪੰਜਾਬ ਦੇ ਵਿੱਚ ਮਹਿਲਾਵਾਂ ਨੂੰ ਫਰੀ ਬੱਸ ਦਾ ਸਫ਼ਰ ਕਰਾਇਆ ਜਾ ਰਿਹਾ ਜਾਂ ਫਿਰ ਫਰੀ ਦੇ ਵਿੱਚ ਬਿਜਲੀ ਦਿੱਤੀ ਜਾ ਰਹੀ ਆ, ਉਹਨੂੰ ਲੈ ਕੇ ਇਸ ਟਾਈਮ ਤਾਂ ਬਹੁਤ ਸਾਰੇ ਲੋਕ ਖੁਸ਼ ਨੇ, ਪਰ ਅਕਸਰ ਉਹਨਾਂ ਤੇ ਬੋਝ ਪੈਣਾ। ਪਰ ਜਿਹੜੇ ਉਹਨਾਂ ਦੇ ਕਾਮੇ ਨੇ, ਜਿੱਦਾਂ ਕਿ ਅਸੀਂ ਇਸ ਟਾਈਮ ਖੜ੍ਹੇ ਹਾਂ ਲੁਧਿਆਣੇ ਦੇ ਬੱਸ ਅੱਡੇ ਉੱਤੇ, ਜਿਹੜੇ ਕਿ ਬੱਸ PNB ਜਾਂ ਪਨਬੱਸ ਦੇ ਜਿਹੜੇ ਮੁਲਾਜ਼ਮ, ਉਹ ਅੱਜ ਉਹਨਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਜੇ ਗੱਲ ਕਰੀਏ ਤਾਂ ਫਰੀ ਮਹਿਲਾਵਾਂ ਦੇ ਸਫ਼ਰ ਤੋਂ ਹੀ ਸ਼ੁਰੂ ਕਰਾਂਗੇ। ਫਰੀ ਮਹਿਲਾਵਾਂ ਦਾ ਸਫ਼ਰ ਸ਼ੁਰੂ ਹੋਇਆ, ਕਿਤੇ ਨਾ ਕਿਤੇ ਜਦੋਂ ਮਹਿਲਾਵਾਂ ਸਫ਼ਰ ਕਰਦੀਆਂ ਸੀ, ਟਿਕਟ ਕੱਟ ਕੇ ਪੈਸੇ ਆਉਂਦੇ ਸੀ ਸਿੱਧੇ ਤੁਹਾਡੇ ਜਿਹੜੇ ਤੁਹਾਡਾ ਇੱਕ ਡਿਪਾਰਟਮੈਂਟ ਦੇ ਵਿੱਚ ਜਾਂਦੇ ਸੀ। ਹੁਣ ਉਹਨਾਂ ਨੇ ਇੱਕ ਕਿਹਾ ਹੋਣਾ ਤੁਹਾਨੂੰ ਵੀ ਅਸੀਂ ਤੁਹਾਨੂੰ ਸਰਕਾਰ ਵੱਲੋਂ ਪੈਸੇ ਦੇਵਾਂਗੇ, ਪਰ ਹੁਣ ਪੈਸੇ ਆ ਨਹੀਂ ਰਹੇ, ਧਰਨੇ ਲੱਗਣੇ ਸ਼ੁਰੂ ਹੋ ਗਏ, ਤਨਖਾਹਾਂ ਲੇਟ ਹੋ ਰਹੀਆਂ, ਨਵੇਂ ਨਵੇਂ ਪਾਲਿਸੀਆਂ ਲਾਗੂ ਹੋ ਰਹੀਆਂ। ਲੱਗਦਾ ਕਿ ਸਿਆਣਿਆਂ ਦੀ ਕਹਾਵਤ ਸਹੀ ਸੀ ਵੀ ਫਰੀ ਦਾ ਖਾਂਦੇ ਖਾਂਦੇ ਤਾਂ ਖੂਹ ਖਾਲੀ ਹੋ ਜਾਂਦੇ, ਘਰ ਬਹਿ ਕੇ ਖਾਂਦੇ।
ਬਿਲਕੁਲ, ਇਹ ਸਰਕਾਰ ਦਾ ਟਰਾਂਸਪੋਰਟ ਦਾ ਅਦਾਰਾ ਜਿਹੜਾ ਸਰਕਾਰੀ ਅਦਾਰਾ ਵਾ, ਜਿਹਦੇ 'ਚ 17 18 ਕੈਟਾਗਰੀਆਂ ਪਹਿਲਾਂ ਫਰੀ ਸਫ਼ਰ ਸਹੂਲਤਾਂ ਦਿੱਤੀਆਂ, ਜਿਨ੍ਹਾਂ ਨੂੰ ਰਿਆਇਤੀ ਪਾਸ ਜਿਵੇਂ ਆਪਾਂ ਕਹਿ ਦਿੰਦੇ ਹਾਂ, ਸਟੂਡੈਂਟ ਆ ਜਿਹੜੇ ਉਹਨਾਂ ਪਿੰਡਾਂ ਤੋਂ ਸ਼ਹਿਰਾਂ ਨੂੰ ਪੜ੍ਹਨ ਵਾਸਤੇ ਆਉਂਦੇ ਸੀ, ਉਹਨਾਂ ਨੂੰ ਸਹੂਲਤ ਦਿੱਤੀ ਗਈ ਸੀ। ਅੰਗਹੀਨ, ਅਪਾਹਜ, ਪੁਲਿਸ ਮੁਲਾਜ਼ਮ ਜਾਂ ਜਿਹੜੀਆਂ ਬਜ਼ੁਰਗ ਮਹਿਲਾਵਾਂ ਸੀ 60 ਸਾਲ ਤੋਂ ਉੱਪਰ, ਉਹਨਾਂ ਨੂੰ ਹਾਫ ਟਿਕਟ ਦੇ ਜਿਹੜੀਆਂ ਇਹ ਰਿਆਇਤੀ ਪਾਸ ਬਣਾ ਕੇ ਸਹੂਲਤਾਂ ਦਿੱਤੀਆਂ ਸੀ। ਪਰ ਸਰਕਾਰ ਨੇ ਪਿਛਲੇ ਸਮੇਂ ਤੋਂ ਜਿਹੜਾ ਮਤਲਬ ਔਰਤਾਂ ਨੂੰ ਫਰੀ ਸਫ਼ਰ ਸਹੂਲਤ ਦੇ ਦਿੱਤਾ, ਜਿਹਦਾ ਸਰਕਾਰ ਵੱਲੋਂ ਬਜਟ ਵੀ ਬਹੁਤ ਘੱਟ ਰੱਖਿਆ ਗਿਆ, ਕਿਉਂਕਿ ਇਹ ਦੋਨੇ ਅਦਾਰੇ ਪਨਬੱਸ ਤੇ PRTC ਖੁਦ ਮੁਖਤਿਆਰ ਅਦਾਰੇ ਨੇ ਜਿਹੜੇ ਆਪਣਾ ਕਮਾਉਂਦੇ ਆ ਤੇ ਉਹਦੇ ਨਾਲ ਇਹ ਫਰੀ ਸਹੂਲਤਾਂ ਵੀ ਦਿੰਦੇ ਆ ਤੇ ਉਸ ਤੋਂ ਬਾਅਦ ਜਿਹੜੀਆਂ ਮਤਲਬ ਡੀਜ਼ਲ ਜਾਂ ਤਨਖਾਹਾਂ ਦਾ ਖਰਚਾ ਵੀ ਪੂਰਾ ਕਰਦੇ ਆ। ਪਰ ਕਿਤੇ ਨਾ ਕਿਤੇ ਸਰਕਾਰ ਨੇ ਬਜਟ ਬਹੁਤ ਘੱਟ ਰੱਖ ਕੇ ਤੇ ਵਿਭਾਗਾਂ ਨੂੰ ਡੋਬਣ ਵਾਲੀ ਪ੍ਰਕਿਰਿਆ ਸ਼ੁਰੂ ਕੀਤੀ ਆ, ਕਿਉਂਕਿ ਇਹੋ ਜਿਹੇ ਹਾਲਾਤ ਹੋ ਗਏ ਆ ਪਿਛਲੇ ਸਮੇਂ ਤੋਂ ਜਿਹੜੇ ਬੱਸਾਂ ਟਾਇਰਾਂ ਤੋਂ ਖੜ੍ਹ ਗਈਆਂ, ਸਪੇਅਰ ਪਾਰਟ ਤੋਂ ਖੜ੍ਹ ਗਈਆਂ, ਤੇ ਇਹੋ ਜਿਹੇ ਹਾਲਾਤ ਨੇ ਵੀ ਇਹ ਸਰਕਾਰ ਨੂੰ 2 ਸਾਲ ਹੋਈ ਗਏ ਆਈ ਨੂੰ ਤੇ 2 ਸਾਲਾਂ ਦੇ ਵਿੱਚ ਇੱਕ ਵੀ ਬੱਸ ਨਵੀਂ ਨਹੀਂ ਪਾਈ। ਦੋਨਾਂ ਵਿਭਾਗਾਂ 'ਚ ਪਨਬੱਸ PRTC 'ਚ ਲਗਭਗ 400 ਦੇ ਕਰੀਬ ਬੱਸਾਂ ਕੰਡਮ ਹੋ ਗਈਆਂ ਨੇ, ਇੱਕ ਵੀ ਬੱਸ ਜਿਹੜੀ ਉਹ ਨਵੀਂ ਨਹੀਂ ਪਾਈ ਸਰਕਾਰੀ, ਤੇ ਜਿਹਦੇ ਨਾਲ ਲੱਗਦਾ ਹੀ ਆ ਕਿ ਵਿਭਾਗ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਾਲਾਤਾਂ 'ਚ ਬੰਦ ਹੋ ਜਾਊਗਾ।
ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰਾਂ ਦੋਹਰੀ ਨੀਤੀ ਚੱਲਦੀਆਂ ਪਈਆਂ ਨੇ? ਇੱਕ ਪਾਸੇ ਤਾਂ ਫਰੀ ਦਾ ਸਫ਼ਰ ਦੇ ਕੇ ਲੋਕਾਂ ਨੂੰ ਖੁਸ਼ ਕਰੀਏ, ਪਰ ਇਹ ਅਦਾਰਾ ਖਤਮ ਕਰ ਰਹੀਆਂ ਨੇ। ਜਿੱਦਣ ਇਹ ਅਦਾਰਾ ਖਤਮ ਹੋ ਗਿਆ, ਫਿਰ ਪ੍ਰਾਈਵੇਟ ਵਾਲਿਆਂ ਦੀ ਲੁੱਟ। ਜਿੱਦਾਂ ਪ੍ਰਾਈਵੇਟ ਅਦਾਰੇ ਦਾ ਪਹਿਲਾਂ ਹੀ ਇੱਕ ਬੱਸ ਵਾਲੇ ਨੇ 50 50, 100 100, 500 500 ਬੱਸਾਂ ਵਾਲੇ ਹੋ ਗਏ, ਪਰ ਸਰਕਾਰੀ ਅੱਜ ਉੱਥੇ ਉੱਥੇ ਆ। ਲੱਗਦਾ ਨਹੀਂ ਸਰਕਾਰੀ ਦੋਹਰੀ ਨੀਤੀ ਆ? ਅੱਜ ਜਦੋਂ ਇਹ ਹੁਣ ਲੋਕੀ ਜਿਹੜੇ ਖੁਸ਼ ਆ, ਬਾਅਦ 'ਚੋਂ ਆਪਣੇ ਕਹਿੰਦੇ ਨਹੀਂ ਉਹ ਹੱਥਾਂ ਦੀਆਂ ਗੰਢੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਫਿਰ ਉਹ ਕਰਨਗੇ।
ਬਿਲਕੁਲ ਇਦਾਂ ਹੀ ਹੈ ਜੀ। ਜਦੋਂ ਕਿਤੇ ਨਾ ਕਿਤੇ ਅਦਾਰਾ ਬੰਦ ਹੋ ਗਿਆ, ਇੱਕ ਤੇ ਲੋਕਾਂ ਦੀਆਂ ਨੌਕਰੀਆਂ ਜਿਹੜੀਆਂ ਨੌਜਵਾਨਾਂ ਨੂੰ ਰੁਜ਼ਗਾਰ ਮਿਲਣੇ ਆ ਉਹ ਬੰਦ ਹੋ ਜਾਣੇ ਆ। ਦੂਜੇ ਪਾਸੇ ਆਪਾਂ ਕਰੋਨਾ ਦੇ ਵਿੱਚ ਵੇਖਿਆ ਹੀ ਆ, ਜਿੱਥੇ ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਗਈ, ਅਸੀਂ ਹਜ਼ੂਰ ਸਾਹਿਬ ਤੋਂ ਵੀ ਲੋਕਾਂ ਨੂੰ ਲੈ ਕੇ ਆਏ, ਫਰੀ ਸਫ਼ਰ ਸਹੂਲਤ ਦਿੱਤੀ। ਤੇ ਦੂਜੇ ਪਾਸੇ ਜਦੋਂ ਇਹ ਬੱਸਾਂ ਰੂਟ ਤੋਂ ਬੰਦ ਹੋ ਗਈਆਂ ਤੇ ਪ੍ਰਾਈਵੇਟ ਜਿਹੜੀ ਸਰਵਿਸ ਸਹੂਲਤ ਸੀਗੀ, ਲੋਕਾਂ ਨੇ ਦਿੱਲੀ ਵਾਸਤੇ ਜਿੱਥੇ 400 ਰੁਪਈਆ ਕਿਰਾਇਆ, ਲਗਭਗ 2-2 ਹਜ਼ਾਰ ਰੁਪਈਆ ਕਿਰਾਇਆ ਦੇ ਕੇ ਬੱਸਾਂ 'ਤੇ ਸਫ਼ਰ ਕੀਤਾ, ਕਿਉਂਕਿ ਸਰਕਾਰੀ ਬੱਸਾਂ ਬੰਦ ਸੀਗੀਆਂ। ਇਸੇ ਤਰ੍ਹਾਂ ਹੀ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਕਿਤੇ ਸਰਕਾਰੀ ਬੱਸਾਂ ਇਹ ਬੰਦ ਹੋ ਗਏ, ਵਿਭਾਗ ਬੰਦ ਹੋ ਗਏ, ਤੇ ਪ੍ਰਾਈਵੇਟਾਂ ਨੇ ਆਪਣੇ ਪੱਧਰ ਤੇ ਆਮ ਲੋਕਾਂ ਦੀ ਲੁੱਟ ਕਰਨੀ ਆ, ਜਿਹਦੇ ਨਤੀਜੇ ਅੱਜ ਦੇ ਸਮੇਂ 'ਚ ਜੇ ਲੋਕ ਉਹਦੀਆਂ ਬੈਨੀਫਿਟ ਲੈ ਰਹੀ ਆ ਤੇ ਆਉਣ ਵਾਲੇ ਸਮੇਂ 'ਚ ਉਹਦੇ ਨਤੀਜੇ ਭੁਗਤਣੇ ਪੈਣੇ ਆ।
ਸੋ ਇੱਕ ਜਿਹੜਾ ਫਰੀ ਸਫ਼ਰ ਨਾਲ ਇੱਕ ਆਪਸ ਦੇ ਵਿੱਚ ਮਹਿਲਾਵਾਂ ਤੇ ਬੰਦੇ ਵਿੱਚ ਦੁਸ਼ਮਣੀ ਨਹੀਂ ਵੱਧ ਗਈ? ਇਹ ਬਹੁਤ ਸਾਰੇ ਰੁਝਾਨ ਵੀ ਆਏ ਆ। ਅਕਸਰ ਜਿੱਥੇ ਮਹਿਲਾਵਾਂ ਨਾਲ ਬੱਸ ਭਰੀ ਹੁੰਦੀ ਤਾਂ ਬੰਦਿਆਂ ਨਾਲ ਮਾਰ ਕਟਾਈ ਹੋ ਜਾਂਦੀ ਹੈ ਸੀਟਾਂ ਪਿੱਛੇ।
ਬਿਲਕੁਲ ਹੁੰਦਾ ਇਦਾਂ ਹੀ ਆ, ਕਿਉਂਕਿ ਔਰਤਾਂ ਨੂੰ ਫਰੀ ਸਫ਼ਰ ਸਹੂਲਤ ਦੇਣ ਕਰਕੇ ਔਰਤਾਂ ਨੂੰ ਹੁੰਦਾ ਕਿ ਬੱਸਾਂ ਦੀ ਘਾਟ ਆ ਵੱਡੀ ਦੀ, ਜਿਹੜੀ ਬੱਸ ਆਉਂਦੀ ਉਹਦੇ 'ਚ ਚੜ੍ਹ ਜਾਈਏ, ਤੇ ਜਿਹਨੇ ਜਾਣਾ ਹੁੰਦਾ ਬੰਦੇ ਨੇ ਵੀ ਜ਼ਰੂਰੀ ਜਾਣਾ ਹੁੰਦਾ, ਉਹਨੂੰ ਵੀ ਹੁੰਦਾ ਕਿ ਮੈਂ ਇਸ ਬੱਸ ਦੇ ਵਿੱਚ ਚੜ੍ਹ ਕੇ ਜਾਵਾਂ। ਪਰ ਕਿਤੇ ਨਾ ਕਿਤੇ ਸੀਟ ਨੂੰ ਲੈ ਕੇ ਤੇ ਜਾਂ ਔਰਤਾਂ ਦੀ ਬੱਸ 'ਚ ਗਿਣਤੀ ਜ਼ਿਆਦਾ ਹੋਣ ਕਰਕੇ ਕਿਤੇ ਨਾ ਕਿਤੇ ਲੜਾਈ ਝਗੜਿਆਂ ਦਾ ਤੇ ਮਾਹੌਲ ਪੈਦਾ ਹੁੰਦਾ ਵਾ।
ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ, ਸ਼ਾਇਦ ਤੁਹਾਨੂੰ ਬੁਰੀ ਵੀ ਲੱਗੇ। ਇੱਕ ਕਹਿੰਦੇ ਆ ਵੀ ਜਿਹੜਾ ਮਲਾਹ ਜਦੋਂ ਬੇੜੀ ਨੂੰ ਡੋਬਣ ਲੱਗ ਜਾਵੇ, ਫਿਰ ਕਿਤੇ ਨਾ ਕਿਤੇ ਉਹ ਫਿਰ ਉਹਨੂੰ ਸਰਕਾਰਾਂ ਨੇ ਵੀ ਡੁੱਬਣਾ ਹੀ ਸੀਗਾ। ਜਦੋਂ ਪਹਿਲਾਂ ਸਰਕਾਰੀ ਬੱਸਾਂ ਵਾਲੇ ਜਿੱਥੇ ਪ੍ਰਾਈਵੇਟ ਵਾਲਾ 10-10 ਮਿੰਟ ਖੜ੍ਹਦਾ, ਉੱਥੋਂ 1 ਮਿੰਟ ਦੇ ਵਿੱਚ ਹੀ ਬੱਸ ਕੱਢ ਲੈਂਦੇ ਸੀ। ਦੂਜੇ ਉਹ ਪ੍ਰਾਈਵੇਟ ਵਾਲੇ ਕੋਲ 500 ਹਜ਼ਾਰ ਲੈ ਲਿਆ। ਸਾਨੂੰ ਨਿੱਜੀ ਤੌਰ 'ਤੇ ਵੀ ਅਸੀਂ ਕਹਿ ਦਵਾਂ, ਅਸੀਂ ਦੇਖਿਆ ਵੀ ਹੋਇਆ। ਜੇ ਮੈਂ ਆਪਣੀ ਗੱਲ ਕਰਾਂ ਤਾਂ 5-500 ਰੁਪਏ ਲੈ ਕੇ ਬੱਸ ਪਹਿਲਾਂ ਕੱਢ ਲੈਂਦੇ ਸੀ। ਸਵਾਰੀਆਂ ਜੇ ਸਰਕਾਰੀ ਬੱਸ ਦੇ ਵਿੱਚ ਸਾਰੀਆਂ 50, 60, 70 ਸਵਾਰੀਆਂ ਹੁੰਦੀਆਂ, ਜੇ ਪ੍ਰਾਈਵੇਟ ਵਾਲੇ ਜਿਹੜੇ ਉਹ ਲਦਾ ਲਦ ਛੱਤਾਂ 'ਤੇ ਬਿਠਾ ਕੇ ਲੈ ਕੇ ਜਾਂਦੇ ਸੀ, ਉਹ ਮੁਨਾਫੇ ਕਮਾਉਂਦੇ ਸੀ। ਸਰਕਾਰੀ ਦਾ ਧਾਰਾ ਇੱਕ ਲਿਮਟਿਡ ਜਿਹਾ ਸੀਗਾ। ਅੱਜ ਲੱਗਦਾ ਕਿ ਉਹ ਜਿਹੜੇ ਜਿਹੜੇ ਆਪਣੀ ਡਿਊਟੀ ਨਾਲ ਕਹਿੰਦੇ ਗੱਲੇ ਵਿੱਚੋਂ ਜਿਹੜਾ ਅੱਜ ਹੀ ਦੁਕਾਨ ਪਾਈ, ਉਹ ਗੱਲੇ ਵਿੱਚੋਂ ਜਦੋਂ ਚੋਰੀਆਂ ਹੋਣ ਲੱਗ ਜਾਂਦੀਆਂ, ਫਿਰ ਉਹ ਗੱਲਾ ਵੱਧਦਾ ਨਹੀਂ।
ਬਿਲਕੁਲ, ਇਹ ਗੱਲ ਕਿਤੇ ਨਾ ਕਿਤੇ ਤੁਹਾਡੀ ਸੱਚ ਵੀ ਆ, ਪਰ ਇਹਦੇ 'ਚ ਸਾਡੇ ਅਧਿਕਾਰੀ ਜ਼ਿੰਮੇਵਾਰ ਨੇ ਵੱਡੇ ਪੱਧਰ ਤੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਵਿਭਾਗ ਚੱਲਦਾ ਆ ਰਿਹਾ। ਜੇਕਰ ਪਹਿਲਾਂ ਸਰਕਾਰੀ ਬੱਸਾਂ ਸੀ, ਅੱਜ ਤੋਂ ਲਗਭਗ 30-35 ਸਾਲ ਪਹਿਲਾਂ 2400 ਬੱਸਾਂ ਰੋਡਵੇਜ ਦੇ ਵਿੱਚ ਸੀਗੀ ਤੇ 11-1200 PRTC ਦੇ ਵਿੱਚ ਸੀਗੀ, ਜਿੱਥੇ ਕਿ ਪਿੰਡ 'ਚੋਂ ਇੱਕ ਅੱਧਾ ਬੰਦਾ ਜਾਂਦਾ ਹੁੰਦਾ ਸੀ, ਸਾਰੇ ਪਿੰਡ ਦੇ ਕੰਮ ਕਰ ਆਉਂਦਾ ਸੀਗਾ। ਅੱਜ ਲੋਕਾਂ ਦੀ ਆਬਾਦੀ ਦਿਨੋਂ ਦਿਨ ਵੱਧ ਰਹੀ ਆ ਤੇ ਬੱਸਾਂ ਘਟਾਈਆਂ ਜਾ ਰਹੀਆਂ। ਜੇਕਰ ਪ੍ਰੋਪਰ ਬੱਸਾਂ ਹੋਣਗੀਆਂ, ਪ੍ਰਾਈਵੇਟ ਨੂੰ ਪਰਮਿਟ ਨਾ ਦਿੱਤੇ ਜਾਣਗੇ ਤੇ ਪ੍ਰਾਈਵੇਟ ਕਿੱਦਾਂ ਇਹ ਚੀਜ਼ ਦਾ ਫਾਇਦਾ ਲੈ ਜੂਗੀ? ਸਰਕਾਰੀ ਬੱਸਾਂ ਹੁਣ ਹਰਿਆਣੇ ਦੇ ਵਿੱਚ ਆ, ਜਦੋਂ ਪ੍ਰਾਈਵੇਟ ਹੈ ਹੀ ਨਹੀਂਗੀ ਤੇ ਸਰਕਾਰ ਉਹ ਬੈਨੀਫਿਟ ਕਿੱਦਾਂ ਲੈ ਜੂਗੀ ਪ੍ਰਾਈਵੇਟ?
ਜੀ, ਪਰ ਇਹਦੇ ਵਿੱਚ ਇਹ ਵੀ ਹੈ ਨਾ ਵੀ ਜਿਹੜੀਆਂ ਇੱਥੇ ਦੀਆਂ ਸਰਕਾਰਾਂ, ਸਰਪ੍ਰਸਤ ਸਰਕਾਰਾਂ ਸੀਗੀਆਂ, ਉਹਨਾਂ ਨੇ ਆਪਣੀ ਟਰਾਂਸਪੋਰਟਾਂ ਖੋਲ੍ਹ ਕੇ ਅੱਜ ਉਹਨਾਂ ਕੋਲ ਹਜ਼ਾਰਾਂ ਬੱਸਾਂ ਨੇ।
ਬਿਲਕੁਲ, ਉਹਨਾਂ ਦੀਆਂ ਹੁਣ ਜਿਹੜੇ congress 'ਚ ਰਹੇ ਜਾਂ ਅਕਾਲੀ ਦਲ 'ਚ ਰਹੇ ਆ, ਉਹਨਾਂ ਦੀਆਂ ਆਪਣੀਆਂ ਬੱਸਾਂ ਸੀਗੀਆਂ, ਉਹ ਧਨਾਢ ਲੋਕ ਸੀਗੇ। ਉਹਨਾਂ ਦੀਆਂ ਬੱਸ ਸਟੈਂਡਾਂ ਦੇ ਵਿੱਚ ਰੋਡ 'ਤੇ ਬਦਮਾਸ਼ੀਆਂ ਹੁੰਦੀਆਂ ਸੀਗੀਆਂ, ਜਿੱਥੇ ਉਹ ਪੈਸਾ ਦੇ ਕੇ ਨਹੀਂ, ਉਹ ਆਪਣੀ ਬਦਮਾਸ਼ੀ ਨਾਲ ਟਾਈਮ ਮਤਲਬ ਲਾਉਂਦੇ ਰਹੇ ਆ, ਕਿਉਂਕਿ ਇਹੋ ਜਿਹੇ ਹਾਲਾਤ ਰਹੇ ਵੀ ਸਰਕਾਰ ਦੇ ਟਾਈਮ, ਚਾਹੇ PRTC ਦੇ ਹੋਣ ਚਾਹੇ ਰੋਡਵੇਜ ਦੇ ਹੋਣ, ਉਹ ਬੰਦ ਰਹੇ ਆ। ਇਹਨਾਂ ਧਨਾਢ ਲੋਕਾਂ ਦੇ ਟਾਈਮ ਸਰਕਾਰ ਦੇ ਟਾਈਮਾਂ ਦੇ ਵਿੱਚ ਟਾਈਮ ਚੱਲਦੇ ਰਹੇ ਆ, ਜਿਹਦਾ ਨੁਕਸਾਨ ਵੱਡੇ ਪੱਧਰ 'ਤੇ ਪੰਜਾਬ ਰੋਡਵੇਜ PRTC ਨੂੰ ਹੋਇਆ।
ਪਰ ਇੱਕ ਕਹਾਵਤ ਕਹਿੰਦੇ, "ਹਮ ਤੋ ਡੂਬੇ ਸਨਮ ਤੁਮਕੋ ਵੀ ਲੈ ਡੂਬेंगे", ਪਰ ਕੋਈ ਇੱਦਾਂ ਦੀ ਕਹਾਵਤ ਕਿਉਂ ਨਹੀਂ ਬਣਦੀ, "ਹਮ ਤੋ ਡੂਬੇ ਤੁਮਕੋ ਬਚਾ ਜਾਏਂਗੇ"? ਤੁਸੀਂ ਇਸ ਮਹਿਕਮੇ ਦੇ ਵਿੱਚ ਪਹਿਲਾਂ ਤੋਂ ਆ, ਤੁਹਾਡਾ ਜਿਹੜਾ ਕਿ PRTC ਪਹਿਲਾਂ ਇਹਨਾਂ ਨੇ ਫ੍ਰੀ ਕੀਤੀ ਮਹਿਲਾਵਾਂ ਲਈ, ਡੁੱਬਣ ਦੀ ਕਗਾਰ ਤੇ, ਮੰਨਦੇ ਹੋ?
ਬਿਲਕੁਲ, ਇਹਦੇ ਨਾਲ ਹੈ ਤੇ ਲਾਸ ਹੈ ਹੀ ਆ ਵਿਭਾਗ ਨੂੰ। ਜੇ ਸਰਕਾਰ ਨੇ ਕੋਈ ਸਹੂਲਤ ਦੇਣੀ ਸੀ, ਉਹ ਕੋਈ ਲਿਮਟ ਅਨੁਸਾਰ ਦੇਣੀ ਚਾਹੀਦੀ ਸੀ ਲੋੜਵੰਦਾਂ ਨੂੰ, ਕਿਉਂਕਿ ਜਿਹੜਾ ਕੋਈ ਸਰਕਾਰੀ ਨੌਕਰੀ ਕਰਨ ਦਿਆ ਉਹਨੂੰ ਵੀ ਇਹ ਸਹੂਲਤ ਦੇਤੀ ਆ ਤੇ ਭਵਿੱਖ ਦੇ ਵਿੱਚ ਇਹਦਾ ਵੱਡਾ ਨੁਕਸਾਨ ਹੋਣਾ।
ਪਰ ਤੁਸੀਂ ਜਦੋਂ ਲਾਲ ਸਲਾਮ ਕਰਦੇ ਹੋ, ਇੱਥੇ ਲਾਲ ਸਲਾਮ ਵਾਲੇ ਵੀ ਆਉਂਦੇ ਨੇ ਤੁਹਾਡੇ ਨਾਲ, ਸਾਰੇ ਕਾਮਰੇਡ ਵੀ ਤੁਹਾਡੇ ਨਾਲ ਹੈਲਪ ਤੇ ਆਉਂਦੇ ਆ। ਪਰ ਹੁਣ ਬਿਜਲੀ ਮਹਿਕਮੇ ਲਈ ਤੁਸੀਂ ਕਦੀ ਉਹਨਾਂ ਨਾਲ ਜਾ ਕੇ ਜੱਦੋ-ਜਹਿਦ ਕਰਨ ਦੀ ਕੋਸ਼ਿਸ਼ ਕੀਤੀ ਵੀ ਅਸੀਂ ਡੁੱਬੇ ਹਾਂ, ਤੁਸੀਂ ਤਾਂ ਬਚੋ, ਜੇ ਅੱਜ ਫ੍ਰੀ ਦੇ ਰਹੇ ਆ, ਤੁਹਾਡੇ ਨਾਲ ਵੀ ਇਹੀ ਹੋਣਾ ਜੋ ਸਾਡੇ ਨਾਲ, ਤੁਹਾਡੇ ਵੀ ਮਹਿਕਮਾ ਡੁੱਬੇ ਨਾ। ਬਾਅਦ 'ਚੋਂ ਇਹ ਜਨਤਾ ਨੇ ਜਦੋਂ ਹੁਣ ਮੀਟਰ ਲੱਗਦੇ ਸਿੰਮਾਂ ਵਾਲੇ, ਫਿਰ ਜਨਤਾ ਐਂ ਕਰਦੀ ਆ ਵੀ ਆਹ ਮੀਟਰ ਸਿੰਮ ਵਾਲੇ ਲੱਗ ਗਏ ਜੀ, ਪੈਸੇ ਅੱਗੇ ਮਹੀਨੇ ਬਾਅਦ ਦੇਣੇ ਸੀ, ਹੁਣ ਕੈਸ਼ ਪਵਾ ਕੇ ਬਿਜਲੀ ਫੂਕਣੀ ਹੈ, ਦੇਖ ਦੇਖ ਕੇ ਵੀ ਇੰਨੀ ਯੂਨਿਟਾਂ ਰਹਿ ਗਈਆਂ, ਇੰਨੀਆਂ ਰਹਿ ਗਈਆਂ।
ਬਿਲਕੁਲ, ਇਹ ਤਾਂ ਹੈ ਹੀ ਹੈ ਜੀ। ਜਿਵੇਂ ਜੀਓ ਦੀ ਸਿਮ ਆਈ ਸੀ, ਅਡਾਨੀਆਂ ਅੰਬਾਨੀਆਂ ਨੇ ਜੀਓ ਦੀ ਸਿਮ ਭੇਜੀ ਸੀਗੀ ਤੇ ਨੈੱਟ ਫ੍ਰੀ ਕਰਤਾ ਸੀ, ਜਿੱਥੇ ਉਸ ਤੋਂ ਪਹਿਲਾਂ 1 GB net ਆਪਾਂ ਮਹੀਨੇ 'ਚ ਵਰਤਦੇ ਸੀਗੇ। ਜਦੋਂ ਉਹਨਾਂ ਨੇ ਸਿਮ ਦਿੱਤੀ 1 GB daily, ਹੁਣ 2 GB daily, ਲੋਕਾਂ ਨੂੰ ਆਦੀ ਕਰਤਾ। ਹੁਣ ਉਹਦਾ ਰੇਟ ਵੀ ਲੱਗਣ ਲੱਗ ਗਿਆ, ਹੌਲੀ ਹੌਲੀ ਰੇਟ ਅਪ ਹੋ ਰਹੇ ਆ।
ਤੇ ਉਹਨਾਂ ਦੇ ਅੰਡਰ ਆ ਗਿਆ। ਜਦੋਂ ਦਿਲ ਕਰਦਾ, ਹੁਣ ਕਿਸਾਨੀ ਅੰਦੋਲਨ ਚੱਲ ਰਿਹਾ ਤੇ ਉਹਨਾਂ ਨੇ ਜੀਓ ਦਾ ਨੈਟਵਰਕ ਬੰਦ ਕਰਤਾ। ਜੇਕਰ ਇਹ ਕੰਪਨੀ ਸਾਡੇ ਕੋਲ ਪੰਜਾਬ ਕੋ ਹੁੰਦੀ ਤੇ ਅਸੀਂ ਉਹ ਨੈੱਟ ਨੂੰ ਚਲਾ ਕੇ ਰੱਖਦੇ, ਸਾਡੇ ਇਸ ਕਿਸਾਨੀ ਅੰਦੋਲਨ ਨੂੰ ਹੋਰ ਹੰਗਾਰਾ ਮਿਲਦਾ, ਹੋਰ ਸੰਘਰਸ਼ਾਂ ਨੂੰ ਹੋਰ ਹੁਲਾਰਾ ਮਿਲਦਾ, ਅਸੀਂ ਉਹਦੇ 'ਚ ਕਾਮਯਾਬ ਹੁੰਦੇ।
ਪਰ ਬਾਈ ਜੀ, ਮੈਂ ਥੋੜ੍ਹੀ ਇੱਕ ਗੱਲ ਕੱਟਦਾ ਪਿਆ।
ਇੱਦਾਂ ਹੀ ਬਿਜਲੀ ਦਾ ਹੋਣਾ।
ਇਹ 'ਚ ਹਮੇਸ਼ਾ ਇੱਕ ਗੱਲ ਦੇਖਣ ਮਿਲੀ ਆ, ਜਿਹੜਾ ਸਰਕਾਰੀ ਮੁਲਾਜ਼ਮ ਉਹਨੇ ਹਮੇਸ਼ਾ ਹੀ ਆਪਣੇ ਬੇੜਾ ਗਰਕ ਖੁਦ ਕੀਤਾ। ਆਪ ਤਾਂ ਤਨਖਾਹਾਂ ਲੈ ਗਏ, ਪੈਨਸ਼ਨਾਂ ਲੈ ਗਏ, ਸਭ ਕੁਝ ਲੈ ਗਏ, ਪਰ ਅਗਲੀ ਜਨਰੇਸ਼ਨ ਲਈ ਉਹਨਾਂ ਨੇ ਕੰਡੇ ਬੀਜਤੇ। ਹੁਣ ਤੁਹਾਡੀ ਤੋਂ ਅਗਲੀ ਜਿਹੜੀ ਆਉਂਦੀ, ਉਹਨਾਂ ਤਾਂ ਬਿਲਕੁਲ ਹੀ ਕੰਡਿਆਂ ਉੱਤੇ ਤੁਰਨਾ। BSNL ਦੀ ਸਿਮ ਅੱਜ ਇੱਕ ਵੀ ਬੰਦੇ ਕੇ ਦਿਖਾਓ, BSNL ਧਾਰਾ ਕਰੋੜਾਂ ਰੁਪਏ 'ਚ ਅੱਜ ਵੀ ਕਰਜ਼ਾਈ ਜਾਂਦਾ ਕਿ ਵੀ ਜਿਹੜਾ ਏਅਰਟੈਲ ਨੂੰ ਜਾਂ ਵੋਡਾਫੋਨ ਨੂੰ ਜਾਂ ਹੋਰਾਂ ਨੂੰ ਨੈਟਵਰਕ ਦੇ ਰਿਹਾ, ਉਹਨਾਂ ਦੀ ਸਪੀਡ ਤੇਜ਼ ਆ, ਆਪਣੀ ਸਪੀਡ ਕਿਉਂ ਹੌਲੀ ਰੱਖਦਾ?
ਇਹ ਹੁਣ ਸਰਕਾਰ ਦੀਆਂ ਨਾਕਾਮੀਆਂ ਨੇ। ਜਿਹੜੀ ਸਰਕਾਰ ਆਪਣੀ, ਹੁਣ ਇਹ ਸਰਕਾਰ ਦਾ ਅਦਾਰਾ, ਜੇ ਇਹਦੇ ਟਾਇਰ ਹੀ ਨਾ ਪਾਵਾਂਗੇ ਤੇ ਇਹ ਖੜੀ ਰਹਿਣੀ ਆ, ਪ੍ਰਾਈਵੇਟ ਚੱਲਣੀ ਆ ਜੀ।
ਜੀ ਜੀ
ਤੇ ਫਿਰ ਆਪਾਂ ਫਿਰ ਇੱਧਰ ਨੂੰ ਆਉਣਾ ਜੀ ਵੀ ਸਰਕਾਰੀ ਬੱਸ ਤੇ ਕਿਉਂ ਨਹੀਂ ਚੜ੍ਹਦੇ ਤੁਸੀਂ?
ਬਿਲਕੁਲ ਬਿਲਕੁਲ।
ਜਦੋਂ ਟਾਇਰ ਦੀ ਸਮਰੱਥਾ ਹੀ ਨਾ ਹੋਊਗੀ, ਸਪੇਅਰ ਪਾਰਟ ਹੀ ਨਾ ਹੋਊਗਾ ਵਿੱਚ, ਤੇ ਅਗਲੇ ਨੇ ਪ੍ਰਾਈਵੇਟ ਤੇ ਜਾਣਾ ਹੀ ਜਾਣਾ ਜੀ। ਇਹ ਸਰਕਾਰ ਦੀਆਂ ਘਾਟਾਂ ਨੇ।
ਪਰ ਵਿਰੋਧ ਉਸ ਲਈ ਹੋਣਾ ਚਾਹੀਦਾ ਸੀ ਜਦੋਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਕੀਤਾ ਸੀ ਵੀ ਅਸੀਂ ਨਹੀਂ ਕਰਨਾ, ਅਸੀਂ ਇੰਨੇ ਪਰਸੈਂਟ ਲੈ ਕੇ ਜਾਵਾਂਗੇ, ਕੱਲ੍ਹ ਨੂੰ ਸਾਡੇ ਮਹਿਕਮੇ ਦੇ ਕਲੈਕਸ਼ਨਾਂ ਵੇਲੇ, ਫੀਸਾਂ ਤਨਖਾਹਾਂ ਵੇਲੇ, ਰਿਪੇਅਰਾਂ ਵੇਲੇ ਉਹ ਪ੍ਰੋਬਲਮਾਂ ਆਉਣੀਆਂ। ਉਹੀ ਬਿਜਲੀ ਮਹਿਕਮੇ ਵਾਲੇ ਕਹਿਣ ਵੀ ਨਹੀਂ ਜੀ, ਅਸੀਂ ਤਾਂ ਫ੍ਰੀ ਬਿਜਲੀ ਨਹੀਂ, ਕੱਲ੍ਹ ਨੂੰ ਸਾਡੇ ਜਿਹੜੇ ਬੰਦੇ ਮਰਦੇ ਆ ਉਹਨਾਂ ਨੂੰ ਕੋਈ ਜਿਹੜਾ ਪ੍ਰਾਈਵੇਟ ਬੰਦਾ ਬਿਜਲੀ ਦਾ ਮਰ ਜਾਂਦਾ, ਉੱਦਾਂ ਕਰੋੜ ਕਰੋੜ ਰੁਪਏ ਦੇਈ ਜਾਂਦੇ ਉੱਥੇ, ਪਰ ਕੋਈ ਤੁਹਾਡਾ ਬੰਦਾ ਮਰ ਜਾਏ, ਕਿਸੇ ਨੇ ਕਰੋੜ ਰੁਪਏ ਅੱਜ ਤੱਕ ਮਿਲਿਆ?
ਬਿਲਕੁਲ, ਮੁਲਾਜ਼ਮਾਂ ਦੀਆਂ ਮੌਤਾਂ ਹੁੰਦੀਆਂ ਬੱਸਾਂ 'ਚੋਂ ਡਿੱਗ ਕੇ ਵੀ, ਕਿਉਂਕਿ ਓਵਰਲੋਡ ਦੇ ਨਾਲ ਵੀ ਹੋਈਆਂ, ਸਵਾਰੀਆਂ ਦੀ ਵੀ ਹੋਈਆਂ, ਕਈ ਵਾਰ ਸਗੋਂ ਉਲਟਾ ਕੰਡਕਟਰ ਡਰਾਈਵਰ ਨੂੰ ਭੁਗਤਣੀਆਂ ਪੈਂਦੀਆਂ। ਪਰ ਅਸੀਂ ਸਮੇਂ-ਸਮੇਂ ਤੇ ਵਿਰੋਧ ਕਰਦੇ ਹਾਂ ਸਰਕਾਰ ਨੂੰ ਵੀ ਇਹ ਚੀਜ਼ ਦਾ ਪੈਨਲ ਬਣਾਓ, ਕੋਈ ਬੱਸਾਂ ਦੇ ਵਿੱਚ ਜਿਹੜੀ ਫਰੀ ਸਫਰ ਸਹੂਲਤ ਦਿੱਤੀ ਆ ਲੋੜਵੰਦਾਂ ਨੂੰ ਦਿਓ। ਜਿਹੜੀ ਤੁਸੀਂ ਨਜਾਇਜ਼ ਤੌਰ ਤੇ ਦੇ ਕੇ ਆਉਣ ਵਾਲੇ ਸਮੇਂ ਦੇ ਭਵਿੱਖ ਦੇ ਵਿੱਚ ਮਹਿਕਮਿਆਂ ਨੂੰ ਬੰਦ ਹੋਣ ਦੀ, ਬਿਜਲੀ ਬੋਰਡ ਬੰਦ ਹੋ ਜਾਊਗਾ। ਅਜੇ ਇਸ ਵਿਭਾਗ ਦਾ ਤੇ ਲਗਭਗ 1000 ਕੁ ਕਰੋੜ ਰੁਪਈਆ ਜਾਂ 1200 ਕਰੋੜ ਰੁਪਈਆ ਸਾਲਾਨਾ ਖਰਚਾ ਵਾ, ਤੇ ਜਿਹੜਾ ਬਿਜਲੀ ਉਹਦਾ ਤੇ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਮਤਲਬ ਬਿਜਲੀ ਦਾ ਜਿਹੜਾ ਹੋਣ ਦਿਆ, ਉਹ ਬੜੇ ਵੱਡੇ ਪੱਧਰ ਤੇ ਜਿਹਦਾ ਲੋਸ ਪੂਰੇ ਪੰਜਾਬ ਨੂੰ ਲੱਗਣਾ ਤੇ ਆਉਣ ਵਾਲੀ ਜਵਾਨੀ ਨੂੰ ਭੁਗਤਣਾ ਪੈਣਾ।
ਤੁਹਾਡੇ ਨਾਲ ਤੁਹਾਡੇ ਸਾਥੀ ਵੀ ਇਹੀ ਹੈ, ਤੇ ਤੁਸੀਂ ਕਿੱਦਾਂ ਦੇਖਦੇ ਹੋ ਪੂਰੇ ਤੁਸੀਂ ਭਾਈ ਸਾਹਿਬ ਦੇ ਨਾਲ ਸਪੀਚ ਵੀ ਸੁਣ ਰਹੀ, ਬੜੀ ਅੱਛੀ ਸਪੀਚ ਸੀ। ਇਹਨਾਂ ਨੇ ਇੱਕ ਲਾਲ ਝੰਡੇ ਦੀ ਗੱਲ ਕਹੀ ਸੀ ਵੀ ਚਿੱਟਾ ਸੀ, ਇਹ ਖੂਨ ਨਾਲ ਲਾਲ ਹੋਇਆ ਸੀ ਤਾਂ ਇੱਥੇ ਲਾਇਆ ਗਿਆ, ਪਰ ਹੁਣ ਲੱਗਦਾ ਕਿ ਖੂਨ ਦੁਬਾਰਾ ਦੇਣ ਦੀ ਲੋੜ ਪਏਗੀ ਕਿ ਇਹਨੂੰ ਹੀ ਕਾਇਮ ਰੱਖੋਗੇ?
ਬਿਲਕੁਲ ਜੀ, ਦੁਬਾਰਾ ਝੰਡਾ ਜਿਹੜਾ ਉਹ ਖੂਨ ਮੰਗਦਾ, ਤਾਂ ਹੀ ਅਸੀਂ ਸਾਥੀਆਂ ਨੂੰ ਬਾਰ-ਬਾਰ ਆਪਣੇ ਸੰਘਰਸ਼ ਉਲੀਕਦੇ ਹਾਂ, ਬਾਰ-ਬਾਰ ਆਪਾਂ ਗੇਟ ਰੈਲੀਆਂ 'ਤੇ ਜਾ ਕੇ ਵਰਕਰਾਂ ਨੂੰ ਵੀ ਜਾਗਰੂਕ ਕਰਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਸਾਡੇ ਵਿੱਚ ਪੁਰਾਣੇ ਸਮੇਂ 'ਚ ਘਾਟਾ ਰਹਿਣ ਕਰਕੇ ਅੱਜ ਅਸੀਂ ਇਸ ਕਗਾਰ 'ਤੇ ਪਹੁੰਚੇ ਹਾਂ ਕਿ ਸਾਨੂੰ ਦੁਬਾਰਾ ਮੁੜ ਆਪਣੀ ਆਵਾਜ਼ ਬੁਲੰਦ ਕਰਨੀ ਪੈ ਰਹੀ ਆ। ਅਤੇ ਇਸ ਕਰਕੇ ਹੀ ਅਸੀਂ ਦੁਬਾਰਾ ਸੰਘਰਸ਼ ਕਰਦੇ ਆ ਰਹੇ ਹਾਂ ਕਿ ਜਿਹੜਾ ਇਸ ਵਿਭਾਗ ਨੂੰ ਵੀ ਬਚਾਇਆ ਜਾ ਸਕੇ ਅਤੇ ਆਪਣੀ ਜਿਹੜੀ ਨੌਕਰੀਆਂ ਨੂੰ ਵੀ ਇੱਥੇ ਬਚਾਇਆ ਜਾ ਸਕੇ।
ਸੋ ਜਿਹੜੀ ਹੁਣ ਇੱਕ ਅੱਜ ਦੀ ਕਾਲ, ਅੱਜ 12 ਵਜੇ ਸਾਰੀਆਂ ਬੱਸਾਂ ਵਾਪਸ ਮੰਗਾਈਆਂ ਜਾਣਗੀਆਂ, ਕੱਲ੍ਹ ਦੀ ਹੈ
ਕੱਲ੍ਹ ਦੀ ਹੈ ਜੀ। ਹਾਂਜੀ, ਅੱਜ ਅਸੀਂ ਗੇਟ ਰੈਲੀਆਂ ਕਰਕੇ ਵਰਕਰਾਂ ਨੂੰ ਜਾਗਰੂਕ ਕਰਿਆ ਅਤੇ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਈ ਆ।
ਜੀ।
ਅਤੇ ਕੱਲ੍ਹ ਨੂੰ ਅਸੀਂ 12 ਵਜੇ ਤੋਂ ਬਾਅਦ ਜਿੰਨੀਆਂ ਗੱਡੀਆਂ ਨੇ ਸਾਡੀਆਂ ਡਿਪੋ 'ਚ ਲਿਆ ਕੇ ਖੜ੍ਹਾ ਲਾਂਗੇ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨ ਚੁੱਕੀ ਹੈ ਸਰਕਾਰ, ਲਿਖਤੀ ਉਹਦਾ ਆਇਆ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਉਹ 'ਚ ਅੜਚਣ ਪੈਦਾ ਕਰੀ ਜਾ ਰਹੀ ਹੈ, ਕਿਉਂਕਿ ਜਿਹੜੇ ਸਰਕਾਰ ਨੇ ਆਊਟਸੋਰਸ ਤੋਂ ਬੰਦੇ ਆਪਣੇ ਕੰਟਰੈਕਟ ਦੇ ਲਏ ਸੀਗੇ, ਉਲਟਾ ਉਹਨਾਂ ਨੂੰ ਜਦੋਂ ਉਹਨੂੰ ਬਹਾਲ ਕਰਿਆ ਜਾ ਰਿਹਾ, ਦੁਬਾਰਾ ਕੰਟਰੈਕਟ ਤੋਂ ਆਊਟਸੋਰਸ 'ਤੇ ਕਰਿਆ ਜਾ ਰਿਹਾ।
ਜੀ ਜੀ।
ਯਾਨੀ ਕਿ ਇੱਕ ਤਰ੍ਹਾਂ ਦੀ ਤਾਂ ਸਰਕਾਰ ਕਹਿੰਦੀ ਆ ਵੀ ਇਹ ਠੇਕੇਦਾਰ ਕੱਢਣਾ, ਤੇ ਉਲਟਾ ਪਹਿਲਾਂ ਜਿਹੜੇ ਠੇਕੇਦਾਰ ਚੋਂ ਕੱਢੇ ਹੋਏ ਨੇ ਉਹਨਾਂ ਨੂੰ ਦੁਬਾਰਾ ਠੇਕੇਦਾਰ ਤੇ ਲਿਆ ਰਹੀ ਹੈ।
ਉਹ ਵਾੜੀ ਜਾਂਦਾ ਜਿਹੜੇ ਜਿਹੜੇ ਬਲੈਕ ਲਿਸਟਡ ਸੀ ਸਮਾਂ।
ਬਿਲਕੁਲ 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 ਬਿਲਕੁਲ। ਇਹ ਬਹੁਤ ਮਾੜੀਆਂ ਨੀਤੀਆਂ ਸਰਕਾਰ ਦੀਆਂ, ਕਿਤੇ ਨਾ ਕਿਤੇ ਦੁਬਾਰਾ ਠੇਕੇਦਾਰ ਨੂੰ।
ਸੋ ਉਹੀ ਗੱਲ ਆ ਗਈ, ਉਹ ਜਿੱਦਾਂ ਇੱਕ ਕਹਾਵਤ ਆ, ਮੈਨੂੰ ਸ਼ਾਇਦ ਕਹਿਣੀ ਨਹੀਂ ਆਉਂਦੀ ਚੰਗੀ ਤਰ੍ਹਾਂ, ਉਹ ਕਹਿੰਦੇ ਆਪੀ ਬੀਬੀ ਬੁੱਢ ਸੁਹਾਗਣ, ਆਪੀ ਬੀਬੀ ਆਸ਼ੀਰਵਾਦ, ਇੱਦਾਂ ਕੁਛ ਸੀ ਨਾ, ਉਹ ਵੀ ਆਪੀ ਉਹ ਸੁਹਾਗਣ ਹੋਈ ਜਾਂਦੇ, ਆਪੀ ਆਸ਼ੀਰਵਾਦ ਦੇਈ ਜਾਂਦੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਜਨਾਬ ਜਿੰਨੀਆਂ ਸਰਕਾਰਾਂ ਨੇ, ਚਾਹੇ ਕੋਈ ਵੀ ਆ, ਜਿੰਨੀਆਂ ਜਦ ਤੱਕ ਇਹ ਇਹਨਾਂ ਦਾ ਆਪ ਦਾ ਫਲਸਫਾ ਨਹੀਂ ਸੁਧਰਦਾ ਵੀ ਹਾਂ ਅਸੀਂ ਵਿਭਾਗ ਨੂੰ ਚਲਾਉਣਾ, ਉਦੋਂ ਤੱਕ ਵਿਭਾਗ ਦਾ ਕੁਝ ਨਹੀਂ ਬਣ ਸਕਦਾ। ਅੱਜ ਸਾਡੇ PRTC PunBus ਦੇ ਟਾਇਰ ਦੇਖ ਲਿਓ ਤੇ ਬੀਬੀਆਂ ਨੂੰ ਕਹਿਣਗੇ ਵੀ 100-100 ਸਵਾਰੀ ਹੋਵੇ, ਤੇ ਟਾਇਰਾਂ ਦੀ ਹਾਲਾਤ ਅਜਿਹੀ ਆ ਕਿ ਜੇਕਰ ਸਾਨੂੰ ਕਈ ਵਾਰੀ ਤਾਂ ਐਂ ਲੱਗਦਾ ਵੀ ਕਿਤੇ ਅਸੀਂ ਨਾ ਰਹਿ ਜਾਓ।
ਜੇ ਫਟ ਗਿਆ ਤਾਂ ਬੀਬੀ ਆਈ ਨਾ ਉੱਡ ਜਾਣ
ਹਾਂਜੀ ਬਿਲਕੁਲ, ਅਜੇ ਹੋਏ ਵੀ ਨੇ, ਕਿਉਂਕਿ ਚਾਂਸ ਹੋਏ ਨੇ, ਟਾਇਰ ਫਟੇ ਨੇ, ਅਸੀਂ ਉਹ ਚੀਜ਼ਾਂ ਦੀ ਵੀਡੀਓ ਬਣਾ ਕੇ ਸ਼ੇਅਰ ਵੀ ਕੀਤੀਆਂ ਨੇ।
ਜੀ।
ਇੱਕ ਖੰਨੇ ਸਾਡੀ ਬਟਾਲਾ ਡਿਪੂ ਦੀ ਗੱਡੀ ਦਾ ਟਾਇਰ ਫਟਿਆ ਸੀਗਾ, ਉਹ ਨੌਜਵਾਨ ਕੁੜੀ ਸੀਗੀ ਵਿਚਾਰੀ, ਉਹਦਾ ਇੱਕ ਲੱਤ ਟੁੱਟ ਗਈ, ਇੱਕ ਲੱਤ ਅੱਧ ਵਿਚਾਲਿਓਂ ਟੁੱਟ ਗਈ। ਇੱਥੋਂ ਤੱਕ ਕਿ ਵੀ ਸਰਕਾਰ ਨੇ ਜਿਹੜੀਆਂ ਆਪਣੀਆਂ ਬੱਸਾਂ ਨੇ ਸਾਡੀ PRTC ਦੀ, ਇਹ ਇੰਸ਼ੋਰ ਵੀ ਨਹੀਂ ਕਰਾਈਆਂ ਹੋਈਆਂ, ਇੰਸ਼ੋਰੈਂਸ ਵੀ ਨਹੀਂ ਕਰਾਈਆਂ ਹੋਈਆਂ ਇੱਥੋਂ ਤੱਕ।
ਇੰਸ਼ੋਰੈਂਸ ਵੀ ਨਹੀਂ ਕਰਾਏਗਾ, ਦੂਜਿਆਂ ਦੇ ਚਲਾਨ ਆਪਣੀਆਂ, ਤੁਹਾਡੇ ਲਈ ਕਾਨੂੰਨ ਹੋਰ, ਸਾਡੇ ਲਈ ਹੋਰ।
ਬਿਲਕੁਲ ਬਿਲਕੁਲ। ਕਿਤੇ ਲਈ ਕਿਤੇ ਨਾ ਕਿਤੇ ਸਰਕਾਰ 'ਚ ਵੱਡੀਆਂ ਘਾਟਾਂ ਨੇ, ਜੋ ਸਰਕਾਰ ਦੂਜਿਆਂ ਨੂੰ ਕੁਝ ਕਹਿੰਦੀ ਹੈ ਤੇ ਆਪਣੇ ਅਦਾਰੇ ਵੱਲ ਧਿਆਨ ਨਹੀਂ ਮਾਰਦੀ।
ਸੋ ਇਹ ਜਿਹੜੀ ਕੱਲ ਜਿਹੜੀ ਆ ਤੁਹਾਡੀ ਬੰਦ ਬੱਸਾਂ ਵਾਪਸ ਮੰਗਾਈ ਜਾਣ, ਇਹ ਨਿਰੰਤਰ ਰਹੇਗੀ ਕਿ ਕੁਝ ਸਮੇਂ ਲਈ ਹੈ?
ਬਿਲਕੁਲ ਜੀ, ਇਹ ਕੱਲ੍ਹ ਤੋਂ ਅਸੀਂ ਗੱਡੀਆਂ ਲਿਆ ਕੇ ਖਿਲਾਰ ਦਾਂਗੇ। 13 ਤਰੀਕ ਨੂੰ ਅਸੀਂ ਵਿਧਾਨ ਸਭਾ ਵੱਲ ਕੂਚ ਕਰਾਂਗੇ, ਜਿੱਥੇ ਬਜਟ ਸੈਸ਼ਨ ਚੱਲ ਰਿਹਾਗਾ ਉੱਥੇ ਵਿਰੋਧ ਕਰਾਂਗੇ। ਉੱਥੇ ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਇਹ ਜਿਹੜੀਆਂ ਬੱਸਾਂ ਖੜੀਆਂ ਨੇ, ਜਦੋਂ ਤੱਕ ਸਾਡੀਆਂ ਮੰਗਾਂ ਨੂੰ ਬੂਰ ਨਹੀਂ ਪੈਂਦਾ ਉਦੋਂ ਤੱਕ ਖੜੀਆਂ।
ਸੋ ਮੈਂ ਕੈਮਰਾਮੈਨ ਨੂੰ ਚੱਲਦੇ ਕਹਿਣਾ ਚਾਹਾਂਗਾ ਬੱਸ ਤੇ ਜ਼ੂਮ ਕਰਕੇ ਦਿਖਾਇਆ ਜਾਵੇ ਭਗਵੰਤ ਮਾਨ ਦੀ ਜਿਹੜੀ ਐਡ ਲੱਗੀ ਹੋਈ ਆ ਪਿੱਛੇ ਵੀ ਤੇ ਸਾਈਡ ਤੇ ਵੀ। ਭਾਈ ਇਹ ਤਾਂ ਸਾਲ ਦਾ ਖਰਚ 6 ਕਰੋੜ ਰੁਪਇਆ ਦੱਸਿਆ ਇਹਨਾਂ ਨੇ,
ਬਿਲਕੁਲ ਜੀ, ਇਹ ਜਿਹੜਾ ਖਰਚਾ, ਇੱਕ ਦਾ ਪੈਨਿਕ ਬਟਨ, ਇੱਕ ਉੱਪਰ ਇਹਨਾਂ ਨੇ BTS ਲਾਤਾ। BTS ਸਾਨੂੰ ਇੰਨਾ ਨੁਕਸਾਨਦਾਇਕ ਆ, ਯਾਨੀ ਕਿ ਵਿਭਾਗ ਦਾ ਕਹਿੰਦਾ ਵੀ ਸਾਨੂੰ ਪਤਾ ਲੱਗ ਜਾਂਦਾ ਸਾਡੀ ਬੱਸ ਕਿੱਥੇ ਆ, ਉਸ BTS ਦਾ ਸਾਨੂੰ ਇੰਨਾ ਜ਼ਿਆਦਾ ਨੁਕਸਾਨ ਆ ਕਿ ਜਦੋਂ ਸਾਡੀ ਗੱਡੀ ਮੰਨ ਲਓ ਲੁਧਿਆਣੇ ਤੋਂ ਬਠਿੰਡੇ ਜਾਂ ਮੋਗੇ ਨੂੰ ਚੱਲ ਪਈ, ਤਾਂ ਜਿਹੜੀ ਸਾਡੇ ਮੂਹਰੇ ਪ੍ਰਾਈਵੇਟ ਗੱਡੀ ਜਾ ਰਹੀ ਹੈ ਨਾ, ਉਹਨੇ ਸਾਨੂੰ BTS ਰਾਹੀਂ ਚੈੱਕ ਕਰ ਲੈਣਾ ਵੀ ਗੱਡੀ ਕਿੱਥੇ ਆ ਗਈ। ਤੇ ਕਹਿਣ ਦਾ ਮਤਲਬ ਜਿਹੜਾ ਸਾਡਾ ਟਾਈਮ ਉੱਥੇ ਪਹੁੰਚਣ ਦਾ ਬਣਦਾ, ਉਹਨੂੰ ਪਤਾ ਲੱਗ ਜਾਣਾ ਵੀ ਜੇ ਗੱਡੀ ਲੇਟ ਆ ਤਾਂ ਮੈਂ ਖੜ੍ਹ ਜਾਂਦਾ, ਹੋਰ 4 ਸਵਾਰੀਆਂ ਹੋਰ ਬਿਠਾ ਲੈਣਾ।
ਯਾਨੀ ਕਿ ਚੋਰਾਂ ਤੱਕ ਤੁਹਾਡੀ ਪੂਰੀ ਆਪ ਹੀ ਪੰਚਾਇਤ
ਆਪ ਜਾ ਰਹੀ ਆ, ਸਾਡੀ ਰੇਕੀ ਸਾਡਾ ਮਹਿਕਮਾ BTS ਰਾਹੀਂ ਕਰਾ ਰਿਹਾ ਹੈ।
ਉਹਨੂੰ ਜਨਤਕ ਕੀਤਾ ਜਾ ਰਿਹਾ
ਨਾਲੇ ਅਸੀਂ ਉਹਨੂੰ ਲੱਖਾਂ ਕਰੋੜਾਂ ਰੁਪਈਆ ਦੇ ਰਹੇ ਹਾਂ BTS ਨੂੰ, ਨਾਲੇ ਅਸੀਂ ਆਪਦਾ ਨੁਕਸਾਨ ਕਰਾ ਰਹੇ ਹਾਂ ਉਲਟਾ। ਹੁਣ ਤੁਸੀਂ ਦੇਖੋ ਸਾਡੇ ਉੱਥੇ ਕਰਪਸ਼ਨ ਫਰੀ ਪੰਜਾਬ ਆ, ਪੰਜਾਬ ਸਰਕਾਰ ਭਗਵੰਤ ਮਾਨ ਜੀ ਦੇ ਬੋਰਡ ਲੱਗੇ ਨੇ, ਬੋਰਡ ਲੱਗੇ ਨੇ, ਪਰ ਕਰਪਸ਼ਨ ਸਾਡੇ ਮਹਿਕਮੇ 'ਚ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਵੀ ਜੇ ਅਸੀਂ ਕਹਿ ਦਈਏ ਵੀ ਠੇਕੇਦਾਰ ਨੂੰ ਕੱਢੋ ਜੀ, ਸਾਡਾ ਨੁਕਸਾਨ ਕਰਦਾ ਇਹ, ਠੀਕ ਹੈ।
ਜੀ।
ਉਲਟਾ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਸਾਡਾ ਉਲਟਾ ਕੰਟਰੈਕਟ ਵਾਲੇ ਬੰਦਿਆਂ ਨੂੰ ਦੁਬਾਰੇ ਠੇਕੇਦਾਰ ਕੋਲ ਭੇਜਿਆ ਜਾ ਰਿਹਾ ਵੀ ਚੱਲ ਵੀ ਇਹਦੇ ਵੀ ਪੈਸੇ ਕੱਟ, ਕਰਪਸ਼ਨ ਕਰ।
ਸੋ ਕਿਤੇ ਨਾ ਕਿਤੇ ਸਰਕਾਰ ਤੇ ਵਿਭਾਗ ਉਹਨਾਂ ਠੇਕੇਦਾਰਾਂ ਨਾਲ ਗੰਢ ਤੁੱਪ ਕਰੀ ਬੈਠੇ ਨੇ।
ਕਹਿੰਦੇ ਸੀ ਇੱਕ ਕਹਿੰਦੇ ਸੀ ਮੇਰਾ ਮਾਨ ਭਗਵੰਤ ਮਾਨ, ਕਹਿ ਸਕਦੇ ਹੁਣ ਇੰਨਾ ਗੱਲ?
ਨਹੀਂ ਜੀ, ਅਸੀਂ ਇਹ ਕਹਿ ਕੇ ਆਪਣੇ ਆਪ ਨੂੰ ਹੁਣ ਸ਼ਰਮਿੰਦਗੀ ਮਹਿਸੂਸ ਕਰ ਰਹੇ ਹਾਂ, ਕਿਉਂਕਿ ਜਿੰਨੀਆਂ ਸਰਕਾਰਾਂ ਨੇ, ਜਦੋਂ ਅਸੀਂ ਇਹ ਸਰਕਾਰਾਂ ਬਣਨ ਤੋਂ ਪਹਿਲਾਂ ਅਸੀਂ ਆਪਣੀਆਂ ਬੱਸਾਂ ਦੇ ਵਿੱਚ ਪ੍ਰਚਾਰ ਕੀਤਾ ਸੀ ਵੀ ਭਗਵੰਤ ਮਾਨ ਵਰਗਾ ਇਸ ਸਾਡੇ ਪੰਜਾਬ 'ਚ ਆ ਜਾਵੇ, ਸਾਡੀ ਕਾਇਆ ਕਲਪ ਹੋ ਜੂਗੀ।
ਤੇ ਹੁਣ
ਹੁਣ ਸਾਡੀ ਕਾਇਆ ਕਲਪ ਦੂਜੇ ਪਾਸੇ ਨੂੰ ਹੋ ਰਹੀ ਹੈ ਜੀ।
ਕਾਇਆ ਵਿਕਲਪ ਹੋ ਗਏ।
ਵਿਕਲਪ ਬਿਲਕੁਲ ਬਿਲਕੁਲ ਕਹਿ ਸਕਦੇ ਹਾਂ, ਕਿਉਂਕਿ ਠੀਕ ਹੈ।
ਸੋ ਬਿਲਕੁਲ ਇਹ ਉਹ ਮੁਲਾਜ਼ਮ ਨੇ ਜਿਨ੍ਹਾਂ ਨੇ ਮੌਤ ਨਾਲ ਹੀ ਮੱਥਾ ਲਾਉਂਦੇ ਨੇ। ਸੜਕ ਤੇ ਤੁਰਨਾ ਮੌਤ ਨਾਲ ਹੀ ਮੱਥਾ ਹੁੰਦਾ, ਇੰਨਾ ਵੱਡੀ ਬੱਸ ਚਲਾਉਣਾ ਬੇਸ਼ੱਕ ਇਹਨਾਂ ਦਾ ਕਿੱਤਾ ਆ, ਕੰਮ ਆ, ਪਰ ਹੁਣ ਇਹਨਾਂ ਦਾ ਮਹਿਕਮਾ ਫਰੀ ਦੀਆਂ ਸਕੀਮਾਂ ਤੋਂ ਆਪਣੇ ਆਪ ਹੀ ਕੰਗਾਲ ਕੰਗਲਾ ਹੋਣਾ ਸ਼ੁਰੂ ਹੋ ਗਿਆ। ਨਾ ਸਮੇਂ ਸਿਰ ਤਨਖਾਹਾਂ, ਨਾ ਮੁੱਖ ਮੰਗਾਂ ਇਹਨਾਂ ਦੀਆਂ ਮੰਨੀਆਂ ਜਾ ਰਹੀਆਂ ਨੇ। ਤੇ ਆਉਣ ਵਾਲੇ ਸਮੇਂ 'ਚ ਸਾਥੀਓ ਤੁਹਾਨੂੰ ਵੀ ਦੱਸ ਦਿੰਦੇ ਆ, ਅੱਜ ਕੱਲ੍ਹ ਲੋਕ ਬੜੇ ਖੁਸ਼ ਨੇ ਫਰੀ ਦੀ ਜੇ ਕਣਕ ਜਾਂ ਫਰੀ ਦੀ ਬਿਜਲੀ ਜਾਂ ਫਰੀ ਦਾ ਟਰਾਂਸਪੋਰਟੇਸ਼ਨ ਮਿਲ ਰਹੀ ਆ, ਪਰ ਇਹ ਤੁਹਾਨੂੰ ਤਾਂ ਕੁਝ ਬੰਦੇ ਫਾਇਦਾ ਲੈ ਰਹੇ ਨੇ, ਪਰ ਬਾਕੀਆਂ ਨੇ ਹੱਥਾਂ ਦੀਆਂ ਗੰਢੀਆਂ ਮੁੜ ਕੇ ਮੂੰਹ ਨਾ ਖੋਲਣੀਆਂ ਨੇ। ਹੁਣ ਜਦੋਂ ਬਿਜਲੀ ਵਾਲੇ ਮੀਟਰ ਚਿੱਪ ਵਾਲੇ ਲੱਗਦੇ ਨੇ ਤੇ ਮੂੰਹ ਥੱਲੇ ਉਂਗਲਾਂ ਦਿੰਦੇ ਹੋ ਕਿ ਕੈਸ਼ ਕਾਰਡ ਮੰਗਰ, ਮੋਬਾਈਲ ਮੰਗਰ ਰਿਚਾਰਜ ਕਰਾਉਣਾ ਪੈਣਾ ਪਹਿਲਾਂ। ਪਰ ਆਉਣ ਵਾਲੇ ਸਮੇਂ ਤੋਂ ਪਹਿਲਾਂ ਹੀ ਸੁਚੇਤ ਰਹੋ ਤਾਂ ਕਿ ਆਪਣੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖ ਸਕੀਏ, ਨਹੀਂ ਤਾਂ ਕਿਤੇ ਨਾ ਕਿਤੇ ਫਾਹੇ ਲੈਣੇ ਪੈਣੇ ਆ। ਪੰਜਾਬ ਦੇ ਵਿੱਚ ਇੱਕ ਮਹਿਕਮੇ ਦੇ ਵਿੱਚ ਕੁਝ ਮੁਲਾਜ਼ਮਾਂ ਨੇ ਪਹਿਲਾਂ ਕੁਝ ਕੀਤਿਆਂ ਨੇ, ਅਗਲੇ ਮਹਿਕਮਾ ਲਈ ਕੰਡੇ ਬੀਜੇ, ਪਰ ਹੁਣ ਵਾਲੇ ਆਪਣੇ ਅਗਲੇ ਵਾਲੀ ਪੂਰੇ ਹੀ ਕੰਡੇ ਬੀਜ ਰਹੇ ਨੇ। ਸਮੇਂ ਰਹਿੰਦੇ ਹੀ ਸੁਚੇਤ ਰਹਿਣ ਦੀ ਜ਼ਰੂਰਤ ਆ। ਸੋ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ Manoj Heera.